ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਨੇ ਆਪਣਾ ਜ਼ਮੀਨੀ ਢਾਂਚਾ ਹੋਰ ਮਜ਼ਬੂਤ ਕਰਦੇ ਹੋਏ ਸਿਮਰਨ ਵਾਲੀਆ ਨੂੰ ਯੁਵਾ ਮੋਰਚਾ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਹੈ। ਇਹ ਨਿਯੁਕਤੀ ਬੀਜੇਪੀ ਯੂਥ ਪ੍ਰਧਾਨ ਅਤੇ ਕੌਂਸਲਰ ਗੌਰਵ ਗਿੱਲ, ਜਨਰਲ ਸਕੱਤਰ ਕਰਨ ਬੇਰੀ ਅਤੇ ਸਨੀ ਰਾਜਪੂਤ ਦੀ ਅਗਵਾਈ ਹੇਠ ਹੋਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਿਮਰਨ ਵਾਲੀਆ ਨੇ ਆਪਣੀਆਂ ਭਾਵਨਾਵਾਂ ਸਾਂਝੀਆਂ ਕਰਦਿਆਂ ਕਿਹਾ ਹੈ ਕਿ ਜਿਹੜੀ ਵੀ ਸੇਵਾ ਮੈਨੂੰ ਪਾਰਟੀ ਵੱਲੋਂ ਸੌਂਪੀ ਗਈ ਹੈ, ਉਸ ਲਈ ਮੈਂ ਹਰ ਵੇਲੇ ਦਿਨ ਰਾਤ ਹਾਜ਼ਰ ਹਾਂ। ਮੈਂ ਪਾਰਟੀ ਦੇ ਆਗੂਆਂ, ਦੋਸਤਾਂ ਅਤੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਸਾਡਾ ਇੱਕੋ ਸੁਪਨਾ ਹੈ ਕਿ ਪੰਜਾਬ ਅਤੇ ਸਾਰੇ ਇਲਾਕੇ ਨੂੰ ਨਸ਼ਾ ਮੁਕਤ ਕਰਨਾ ਹੈ। ਇਸ ਨਿਯੁਕਤੀ ਤੋਂ ਬਾਅਦ ਸਿਮਰਨ ਵਾਲੀਆ ਨੇ ਆਪਣੇ ਨਾਲ ਹੋਰ ਨੌਜਵਾਨਾਂ ਨੂੰ ਲੈ ਕੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਵਿੱਚ ਹੋਏ ਸ਼ਹੀਦ ਲੋਕਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਕੈਂਡਲ ਮਾਰਚ ਵੀ ਕੱਢਿਆ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਮੌਕੇ ਦੀਆਂ ਕੁਝ ਤਸਵੀਰਾਂ ਤੇ ਗੱਲਬਾਤ ਵੀ ਕਰਾਉਂਦੇ ਹਾਂ ਕਿ ਕੀ ਕੁਝ ਕਹਿਣਾ ਹੈ ਸਿਮਰਨ ਵਾਲੀਆ ਦਾ।
ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੁਸਤਾਨ ਜਿੰਦਾਬਾਦ। ਹਾਏ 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 ਹਾਏ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਮੇਰਾ ਨਾਮ ਗੌਰਵ ਗਿੱਲ ਆ ਜੀ। ਮੈਂ ਭਾਜਪਾ ਯੂਥ ਅੰਮ੍ਰਿਤਸਰ ਦਾ ਪ੍ਰਧਾਨ ਆ, ਕਾਉਂਸਲਰ ਆ, ਨੇਤਾ ਵਿਪਕਸ਼ ਆ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣ 'ਚ ਕਿ ਅੱਜ ਮੈਂ ਆਪਣੇ ਵੀਰ ਸਿਮਰਨ ਵਾਲੀਆ ਜੀ ਦੇ ਗ੍ਰਹਿ ਵਿਖੇ ਆਇਆ। ਭਾਰਤੀ ਜਨਤਾ ਪਾਰਟੀ ਦੇ ਯੂਥ ਦੇ ਕਾਰਜਕਾਲਾਂ ਨੂੰ ਵੇਖਦੇ ਹੋਏ ਹੋਰ ਵੀ ਸ਼ਮੂਲੀਅਤ ਜਿਹੜੇ ਜੋ ਨੌਜਵਾਨ ਕਰ ਰਹੇ ਨੇ, ਉਸੇ ਲੜੀ ਦੇ ਵਿੱਚ ਮੇਰਾ ਛੋਟਾ ਵੀਰ ਸਿਮਰਨ ਵਾਲੀਆ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਯੂਥ ਵਿੱਚ ਸ਼ਾਮਲ ਹੋਣ ਦੀ ਇੱਛਾ ਜ਼ਾਹਰ ਕੀਤੀ ਸੀ, ਅਸੀਂ ਅੱਜ ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਨੂੰ ਯੂਥ ਦੇ ਵਿੱਚ ਆਪਣੇ ਭਾਜਪਾ ਅੰਮ੍ਰਿਤਸਰ ਦੇ ਵਾਈਸ ਪ੍ਰਧਾਨ ਦਾ ਜਿਹੜਾ ਅਹੁਦਾ ਦੇਣ ਆਏ ਆ, ਵਾਈਸ ਪ੍ਰਧਾਨ ਥਾਪੜ ਕੇ ਜਾ ਰਹੇ ਆ। ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦਾ ਕਿ ਮੇਰੇ ਵੀਰ ਸਿਮਰਨ ਨੂੰ ਸੁਮੱਤ ਬਖਸ਼ਣ, ਬਲ ਬਖਸ਼ਣ ਕਿ ਜਿਹੜੀਆਂ ਵੀ ਆਸਾਂ ਮੁਰਾਦਾਂ ਲੈ ਕੇ ਅਸੀਂ ਉਹਦੇ ਕੋਲ ਆਏ ਆ, ਪਾਰਟੀ ਦੇ ਲਈ ਹਿੱਤਕਾਰੀ ਕੰਮ ਕਰੇ, ਸਾਡੀਆਂ ਜਿੰਨੇ ਦੀ ਵੀ ਆਸ ਹੈ, ਮੁਰਾਦ ਉਹਦੇ ਨਾਲ ਹੈ, ਉਹਤੇ ਖਰਾ ਉਤਰੇ ਤੇ ਪਾਰਟੀ ਨੂੰ ਮਜ਼ਬੂਤ ਬਣਾਉਣ ਲਈ, ਭਾਰਤੀ ਜਨਤਾ ਪਾਰਟੀ ਦੇ ਯੂਥ ਨੂੰ ਮਜ਼ਬੂਤ ਬਣਾਉਣ ਲਈ ਹਮੇਸ਼ਾ ਜਿਹੜਾ ਉਹ ਇਮਾਨਦਾਰੀ ਤਨਦੇਹੀ ਨਾਲ ਕੰਮ ਕਰੇ।
ਮੇਰਾ ਨਾਮ ਸਿਮਰਪ੍ਰੀਤ ਸਿੰਘ ਵਾਲੀਆ। ਮੇਰੇ ਵੱਡੇ ਬ੍ਰਦਰ ਗੌਰਵ ਗਿੱਲ ਜੀ ਆਏ ਨੇ ਘਰ ਮੇਰੇ ਅੱਜ, ਅਤੇ ਅੱਜ ਜੋ ਜ਼ਿੰਮੇਵਾਰੀ ਦਿੱਤੀ ਹੈ ਉਹ ਇਮਾਨਦਾਰੀ ਨਾਲ ਨਿਭਾਵਾਂਗਾ। ਜੋ ਪਾਰਟੀ ਨੇ ਜ਼ਿੰਮੇਵਾਰੀ ਪਾਈ ਹੈ, ਇਮਾਨਦਾਰੀ ਨਾਲ ਨਿਭਾਵਾਂਗਾ ਮੈਂ।
ਕਿਹੜਾ ਅਹੁਦਾ ਮਿਲਿਆ ਜੀ ਤੁਹਾਨੂੰ?
ਮੈਨੂੰ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਮਿਲਿਆ ਯੂਥ ਦਾ।
ਅੱਛਾ ਜੀ, ਕੁਝ ਕੁਝ ਤੁਹਾਡੇ ਭਰਾ ਹੋਰ ਵੀ ਆਏ ਆ ਤੁਹਾਡੇ ਨਾਲ ਜਿਹੜੇ ਸਾਡੇ ਆਲੇ ਦੁਆਲੇ ਆ।
ਹਾਂਜੀ, ਮੇਰੇ ਸੱਜਣ ਮਿੱਤਰ ਸਾਰੇ ਆਏ ਨੇ ਸਾਥ ਦੇਣ ਮੇਰਾ ਅਤੇ
ਸਾਥ ਪ੍ਰੋਪਰ ਕਰੋਗੇ ਜੇ ਕਾਰੇ ਕੋਈ ਵੀ ਕਹਿਣਗੇ ਵੱਧ ਚੜ੍ਹ ਕੇ?
ਹਾਂਜੀ। ਹਾਂਜੀ, ਵੱਧ ਚੜ੍ਹ ਕੇ ਮਿਹਨਤ ਕਰਾਂਗੇ ਅਤੇ ਬੀਜੇਪੀ ਨੂੰ ਸਟਰੋਂਗ ਕੀਤਾ ਜਾਏਗਾ।
ਜੀ, ਇੱਕ ਵਾਰੀ ਇਹਨਾਂ ਸਾਰਿਆਂ ਦਾ ਧੰਨਵਾਦ ਕਰ ਦਿਓ ਜਿੰਨੇ ਵੀ ਇਸ ਵਕਤ ਮੌਜੂਦ ਆ।
ਸਾਰਿਆਂ ਦਾ ਧੰਨਵਾਦ ਜਿਹੜੇ ਮੇਰੇ ਸੱਜਣ ਮਿੱਤਰ ਘਰ ਆਏ ਨੇ।
ਜੀ।
ਅੱਜ ਸਾਡੇ ਯੂਥ ਦੇ ਵਾਈਸ ਪ੍ਰਧਾਨ ਸਿਮਰਨ ਵਾਲੀਆ ਜੀ ਵੱਲੋਂ ਜਿਹੜਾ ਪਹਿਲਗਾਮ ਦੇ ਵਿੱਚ ਸਾਡੇ ਨਾਗਰਿਕ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ। ਬੜੇ ਹੀ ਸ਼ਰਮਨਾਕ ਗੱਲ ਹੈ ਕਿ ਇੱਕ ਟੂਰਿਸਟ ਨਿਹੱਥੇ ਟੂਰਿਸਟ ਨੂੰ ਦਹਿਸ਼ਤਗਰਦੀਆਂ ਨੇ ਜਿਹੜਾ ਮਾਰਿਆ। ਉਹਨਾਂ ਵਿੱਚੋਂ ਸਾਡਾ ਇੱਕ ਨੇਵਲ ਆਫੀਸਰ ਵੀ ਸੀ। ਸਾਰੇ ਪਰਿਵਾਰਾਂ ਦੇ ਨਾਲ ਸਾਡੀ ਸਹਾਨੁਭੂਤੀ ਆ। ਅਸੀਂ ਮੰਗ ਕਰਦੇ ਹਾਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲੋਂ, ਹਿੰਦੁਸਤਾਨ ਦੀ ਸਰਕਾਰ ਤੋਂ ਕੜੇ ਤੋਂ ਕੜਾ ਸਟੈਪ ਜਿਹੜਾ ਉਹ ਚੁੱਕਿਆ ਜਾਵੇ, ਤਾਂ ਜਿਹੜੇ ਇਹਨਾਂ ਦੀ ਸ਼ਹੀਦੀ ਹੈ, ਮੈਂ ਕਹਾਂਗਾ ਆਪਣੇ ਨਾਗਰਿਕਾਂ ਦੀ, ਹਿੰਦੁਸਤਾਨ ਦੇ ਨਾਗਰਿਕਾਂ ਦੀ, ਉਹ ਵਿਅਰਥ ਨਾ ਜਾਵੇ। ਭਾਰਤੀ ਜਨਤਾ ਯੁਵਾ ਮੋਰਚਾ ਅੰਮ੍ਰਿਤਸਰ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਵੀ ਅਪੀਲ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨ 1.25 ਲੱਖ ਦੇ ਬਰਾਬਰ ਇੱਕ ਨੌਜਵਾਨ ਆ। ਸਾਡੇ ਭਾਰਤੀ ਜਨਤਾ ਯੁਵਾ ਮੋਰਚਾ ਦਾ ਹਰ ਇੱਕ ਯੋਧਾ ਬਾਰਡਰ 'ਤੇ ਜਾਣ ਨੂੰ ਵੀ ਤਿਆਰ ਆ। ਜਿੱਥੇ ਕਿਤੇ ਲੋੜ ਪਵੇ, ਸਾਡਾ ਭਾਰਤ, ਪੰਜਾਬ ਦਾ ਖਾਸ ਕਰਕੇ ਹਰ ਇੱਕ ਨੌਜਵਾਨ ਆਪਣੀ ਫੌਜ ਦੇ ਨਾਲ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ, ਆਪਣੇ ਸੁਰੱਖਿਅਤ ਦੇਸ਼ ਨੂੰ ਬਣਾਉਣ ਵਾਸਤੇ ਹਰ ਵੇਲੇ ਤਿਆਰ ਆ। ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਵੀ ਫਰੰਟ 'ਤੇ ਲੋੜ ਪਈ, ਸਾਡਾ ਪੰਜਾਬ ਦਾ ਨੌਜਵਾਨ, ਹਰ ਇੱਕ ਨੌਜਵਾਨ ਆਪਣੇ ਘਰੋਂ ਆਉਣ ਲਈ ਤਿਆਰ ਆ। ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਿ ਸਾਡਾ ਇੱਕ ਬਾਰਡਰ ਸਟੇਟ ਆ, ਫਿਰ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦਾ ਹਰ ਯੋਧਾ ਤੁਹਾਡੇ ਨਾਲ ਖੜ੍ਹਾ ਹੈ। ਜਿੱਥੇ ਵੀ ਲੋੜ ਪਏ ਅਸੀਂ ਆਵਾਂਗੇ। ਸਾਨੂੰ ਜਿਹੜਾ ਉਹ ਕੜੇ ਤੋਂ ਕੜਾ ਜਿਹੜਾ ਐਕਸ਼ਨ ਇਹਨਾਂ 'ਤੇ ਕੀਤਾ ਜਾਵੇ, ਤਾਂ ਜੋ ਜਿਹੜੀ ਇੱਕ ਇਮੇਜ ਜੰਮੂ ਕਸ਼ਮੀਰ ਦੀ ਖਰਾਬ ਹੋ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਉਹਨੂੰ ਸਹੀ ਕੀਤਾ ਜਾਵੇ, ਕਿਉਂਕਿ ਜੰਮੂ ਕਸ਼ਮੀਰ ਸਾਡੇ ਦੇਸ਼ ਦਾ ਹੀ ਅੰਗ ਹੈ, ਸਾਰਾ ਕਸ਼ਮੀਰ ਸਾਡਾ ਹੈ। ਜੇ ਲੋੜ ਪਏਗੀ ਤਾਂ ਅਸੀਂ ਯਕੀਨੀ ਦਵਾਉਂਦੇ ਹਾਂ ਕਿ ਸਾਡੀ ਪਾਰਟੀ, ਸਾਡੀ ਸਰਕਾਰ, ਨਰਿੰਦਰ ਮੋਦੀ ਜੀ POK ਦੇ ਵਿੱਚ ਜਾ ਕੇ ਵੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਬਾਕੀ ਫੇਰ ਤੋਂ ਸ਼ਰਧਾਂਜਲੀ ਉਹਨਾਂ ਸਾਰੇ ਸ਼ਹੀਦਾਂ।